ਤੇ ਸਿੰਘ ਸਾਹਿਬ ਨੇ ਉਹਦਾ ਸਪਸ਼ਟੀਕਰਨ ਦਾਸ ਤੋਂ ਮੰਗਿਆ ਤੇ ਮੈਂ ਉਸ ਸਪਸ਼ਟੀਕਰਨ ਸਾਰਾ ਕੁਛ ਹੀ ਜੋ ਕਿਹਾ ਸੀ ਜਾਂ ਸਾਡੇ ਖਿਲਾਫ ਝੂਠ ਬੋਲੇ ਸੀ, ਮੈਂ ਸਾਰਾ ਕੁਛ ਹੀ ਪ੍ਰਧਾਨ ਹੋਣ ਦੇ ਨਾਤੇ, ਮੁਖੀ ਹੋਣ ਦੇ ਨਾਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਝੋਲੀ ਪਾ ਲਿਆ ਸੀ। ਸ਼੍ਰੋਮਣੀ ਅਕਾਲੀ ਦਲ ਵਾਸਤੇ, ਹਰ ਸਿੱਖ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਤੇ ਹਰ ਸਿੱਖ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਵੀ ਆਦੇਸ਼ ਹੋਏ, ਉਹ ਮੰਨਣਾ ਵੀ ਚਾਹੀਦਾ ਹੈ। ਆਹੀ ਕਾਰਨ ਹੈ ਕਿ ਅੱਜ ਆਪਣੀ ਕੌਮ ਤਕੜੀ ਹੈ, ਕਿਉਂਕਿ ਆਪਣੀ ਇੱਕ ਸੁਪਰੀਮ ਅਥਾਰਟੀ ਹੈ। ਅਕਾਲ ਤਖਤ ਸਾਹਿਬ ਤਰਫੋਂ ਸਿੰਘ ਸਾਹਿਬ ਨੇ ਦਾਸ ਨੂੰ ਤਨਖਾਹੀਆ ਡਿਕਲੇਅਰ ਕੀਤਾ। ਮੈਂ ਅਗਲੇ ਦਿਨ ਹੀ ਇੱਥੇ ਦਾਸ ਪਹੁੰਚ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਆਦੇਸ਼ ਲੈਣ ਵਾਸਤੇ। ਜੋ ਸੇਵਾ, ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਕਰਨਗੇ, as a Sikh, as Akali Dal, ਮੇਰੇ ਵਾਸਤੇ ਪ੍ਰਵਾਨ ਹੈ। ਪਰ ਮੈਂ ਅੱਜ ਬੇਨਤੀ ਕਰਨ ਵਾਸਤੇ ਆਇਆ ਕਿ ਤਕਰੀਬਨ 2.5 ਮਹੀਨਿਆਂ ਤੋਂ ਵੱਧ ਹੋ ਗਿਆ ਸਮਾਂ, ਹਲੇ ਤੱਕ ਜੋ ਆਦੇਸ਼ ਕੀਤਾ ਗਿਆ ਸੀ ਕਿ ਤਨਖਾਹ ਲਾਈ ਜਾਏਗੀ, ਹਲੇ ਤੱਕ ਕੁਝ ਉਹਦੇ ਬਾਰੇ ਸੰਬੰਧ ਵਿੱਚ ਕੋਈ ਗੱਲ ਹੋਈ ਨਹੀਂ। ਮੈਂ ਤਾਂ ਸਿੰਘ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਕਿ ਜੋ ਹੁਕਮ ਦੇਣਗੇ, ਅਸੀਂ ਉਹ ਹੁਕਮ ਦੀ ਪਾਲਣਾ ਕਰਾਂਗੇ, ਕਿਉਂਕਿ ਕਈ ਜ਼ਿੰਮੇਵਾਰੀਆਂ ਪਰਸਨਲ ਵੀ ਹੁੰਦੀਆਂ। ਪਿਛਲੇ 2.5 ਸਾਲਾਂ, 2.5 ਮਹੀਨਿਆਂ ਤੋਂ ਮੈਂ ਭਾਵੇਂ ਪੋਲੀਟੀਕਲ ਸਪੇਸ ਹੈ, ਭਾਵੇਂ ਪਰਸਨਲ ਹੈ, ਮੈਂ ਸਿੰਘ ਸਾਹਿਬ ਨੇ ਕਿਉਂਕਿ ਆਦੇਸ਼ ਦਿੱਤੇ ਸੀ, ਉਹਦੀ ਪਾਲਣਾ ਕੀਤੀ। ਤੇ ਮੈਂ ਆਹੀ ਬੇਨਤੀ ਕਰਨਾ ਚਾਹੁੰਦਾ ਕਿ ਸਿੰਘ ਸਾਹਿਬ ਜੋ ਹੁਕਮ ਕਰਨਾ ਹੈ, ਜੋ ਆਦੇਸ਼ ਦੇਣਗੇ, ਮੰਨੂਗਾ। ਪਰ ਕਿਉਂਕਿ ਸਮਾਂ ਬਹੁਤ ਹੋ ਗਿਆ, ਮੈਂ ਬੇਨਤੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਜੇ ਹੋ ਜਾਏ ਤੇ ਬਹੁਤ ਚੰਗਾ ਹੋਊਗਾ।
ਬਾਦਲ ਸਾਹਿਬ, ਇਹੀ ਕਾਰਨ ਹੈ ਕਿ ਤੁਸੀਂ ਜਿਮਨੀ ਚੋਣਾਂ 'ਚ ਹਿੱਸਾ
ਪਹਿਲਾਂ ਅੱਖਾਂ ਵੀ ਕਾਫੀ ਚੀਮਾ ਸਾਹਿਬ ਗੱਲ ਕਰਨਗੇ।
ਚੀਮਾ ਸਾਹਿਬ,
ਜਿਹੜੇ ਦੋ ਬੁੱਧੀਜੀਵੀਆਂ ਦੀ ਮੀਟਿੰਗ ਹੋ ਚੁੱਕੀ ਹੈ, ਜਿਹੜੀਆਂ ਸਿੱਖ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਦੀ ਮੀਟਿੰਗ ਹੋਣੀ ਹੈ, ਉਹਨਾਂ ਦੀ ਰਾਏ ਲਈ ਜਾਣੀ ਹੈ। ਤੁਹਾਨੂੰ ਪਤਾ ਕਿ ਸਿਧਾਂਤਾਂ ਦੇ ਮੁਤਾਬਕ ਹੀ ਫੈਸਲਾ ਲਿਆ ਜਾਂਦਾ, ਪਰ ਸਿੰਘ ਸਾਹਿਬਾਨ, ਕੋਈ ਦੇਰੀ ਲੱਗਦੀ ਹੈ ਕਿ ਅਜੇ ਵੀ ਦੇਰੀ ਕਰ ਰਹੇ ਨੇ?
ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਰਿਹਾ ਹੈ।
ਥੋੜਾ ਪਿੱਛੇ ਹੋ ਜਾਣਾ।
ਪ੍ਰਧਾਨ ਸਾਹਿਬ ਨੇ ਵੀ ਤੁਹਾਨੂੰ ਬਰੀਫ ਕੀਤਾ। ਜਦੋਂ ਪਹਿਲਾਂ ਵੀ ਉਹਨਾਂ ਨੂੰ ਤਨਖਾਹੀਆ ਡਿਕਲੇਅਰ ਕੀਤਾ ਗਿਆ ਸੀ, ਉਹ ਬੜੀ ਨਮਰਤਾ ਦੇ ਨਾਲ 31 ਅਗਸਤ ਨੂੰ ਇੱਥੇ ਸਕੱਤਰੇਤ ਦੇ ਵਿੱਚ ਹਾਜ਼ਰ ਹੋ ਕੇ ਤੇ ਲਿਖਤੀ ਤੌਰ ਦੇ ਉੱਤੇ ਉਹਨਾਂ ਨੇ ਬੇਨਤੀ ਜਥੇਦਾਰ ਸਾਹਿਬ ਨੂੰ ਕੀਤੀ ਸੀ ਕਿ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਈ ਜਾਵੇ। ਉਸ ਤੋਂ ਬਾਅਦ ਪਾਰਟੀ ਦੇ ਕਈ ਵਫਦ ਵੀ ਅਸੀਂ ਮਿਲ ਕੇ ਤੇ ਸਿੰਘ ਸਾਹਿਬ ਨੂੰ ਬੇਨਤੀ ਕਰਕੇ ਜਾ ਚੁੱਕੇ ਹਾਂ। ਅੱਜ ਵੀ ਫੇਰ ਆਪਣੀ ਜੋਦੜੀ ਲੈ ਕੇ ਲਿਖਤੀ ਰੂਪ ਦੇ ਵਿੱਚ ਇੱਕ ਪੱਤਰ ਉਹਦੀਆਂ ਜਿਹੜੀਆਂ ਅਸੀਂ ਸਬਮਿਟ ਕਰ ਦਿੱਤਾ।
ਕਿੰਨਾ ਫੇਸ ਕਵਰ ਕੀਤਾ
ਉਹਦੇ ਵਿੱਚ ਵੀ ਅਸੀਂ ਦੁਬਾਰਾ ਆਪਣੀ ਵਚਨਬੱਧਤਾ ਵੀ ਦੁਹਰਾਈ ਹੈ। ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ, ਨਾਲ ਜਿਹੜੀਆਂ ਮਜਬੂਰੀਆਂ ਨੇ, ਜੋ ਪੰਥਕ ਚੁਣੌਤੀਆਂ ਨੇ ਇਸ ਵੇਲੇ ਸਾਹਮਣੇ, ਜੋ punjab ਨੂੰ ਦਰਪੇਸ਼ ਚੁਣੌਤੀਆਂ ਨੇ, ਉਹਦੇ ਨਾਲ ਜਿਹੜੀ ਪੰਜਾਬੀਆਂ ਦੀ ਤੇ ਜਿਹੜੀ ਪੰਥ ਦੀ ਨੁਮਾਇੰਦਾ ਜਮਾਤ ਹੈ ਸ਼੍ਰੋਮਣੀ ਅਕਾਲੀ ਦਲ, ਉਹਦੇ ਕਾਰਜ ਦੇ ਉੱਤੇ ਜਿਹੜਾ ਅਸਰ ਪੈ ਰਿਹਾ, ਇਹ ਸਾਰਾ ਕੁਝ ਅਸੀਂ ਮਨ ਦੀ ਭਾਵਨਾ ਜਿਹੜੀ ਆ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਲਿਖਤੀ ਤੌਰ ਤੇ ਜਥੇਦਾਰ ਸਾਹਿਬ ਨੂੰ ਅੱਜ ਫੇਰ ਸਕੱਤਰ ਸਾਹਿਬ ਤੇ ਪੇਸ਼ ਹੋ ਕੇ ਤੇ ਆਪ ਦਿੱਤੀ ਹੈ। ਸਾਡੀ ਬੇਨਤੀ ਇਹ ਹੈ, ਸਾਰਾ ਉਹਦੇ 'ਚ ਵਿਸਤਾਰ ਦਿੱਤਾ ਸ਼ੁਰੂ ਤੋਂ ਲੈ ਕੇ ਜਦੋਂ ਸ਼ਿਕਾਇਤ ਉਹਨਾਂ ਲੋਕਾਂ ਵੱਲੋਂ ਜਿਹੜੇ ਸਾਡੇ ਭਰਾ ਬਾਗੀ ਹੋ ਕੇ ਪਾਰਟੀ ਤੋਂ ਤੇ ਇੱਕ ਰਾਜਨੀਤੀ ਤੋਂ ਪ੍ਰੇਰਿਤ ਜਿਹੜਾ ਕਈ ਦਹਾਕਿਆਂ ਤੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਇੱਕ ਪਰਸੈਪਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਤੇ ਆਧਾਰਿਤ ਹੀ ਉਹਨਾਂ ਦੀ ਸ਼ਿਕਾਇਤ ਹੈ। ਹਾਲਾਂਕਿ ਉਹ ਸਾਰੇ ਆਪ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਅਹੁਦਿਆਂ ਤੇ ਰਹੇ ਆ, ਸਰਕਾਰ ਦੇ ਵਿੱਚ ਵੀ ਮੰਤਰੀ ਸਭਾ ਰਹੇ ਆ। ਇਸ ਕਰਕੇ ਉਸ ਤੋਂ ਬਾਅਦ ਦੀਆਂ ਵੀ ਜੋ ਬੇਨਤੀਆਂ ਹੋਈਆਂ ਉਹ ਸਾਰਾ ਵਿਸਤਾਰ ਅੱਜ ਫੇਰ ਜ਼ਿਕਰ ਕਰਕੇ ਤੇ ਹੱਥ ਜੋੜ ਕੇ ਜੋਦੜੀ ਕਰਕੇ ਫੇਰ ਅੱਜ ਅਸੀਂ ਜਾ ਰਹੇ ਹਾਂ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਆ ਉਹ ਜਲਦੀ ਬੁਲਾ ਕੇ ਜੋ ਵੀ ਹੁਕਮ ਗੁਰਮਰਿਆਦਾ ਮੁਤਾਬਕ, ਕਿਉਂਕਿ ਹੁਕਮ ਤਖਤ ਦਾ ਹੋਣਾ ਔਰ ਗੁਰਮਰਿਆਦਾ ਮੁਤਾਬਕ ਪੰਥਕ ਰਹੁ ਰੀਤਾਂ ਦੇ ਮੁਤਾਬਕ ਜੋ ਵੀ ਸਿੰਘ ਸਾਹਿਬਾਨ ਠੀਕ ਸਮਝਣ, ਅਸੀਂ ਆਪਣੀ ਵਚਨਬੱਧਤਾ ਦੁਹਰਾਈ ਆ ਤੇ ਆਸ ਕਰਦੇ ਹਾਂ ਕਿ ਜਿਹੜੀ ਮੀਟਿੰਗ ਹੈ ਸਿੰਘ ਸਾਹਿਬ ਉਹ ਛੇਤੀ ਬੁਲਾਉਣਗੇ।
ਜੀ, ਬੁੱਧੀਜੀਵੀਆਂ ਦੀ ਰਾਏ ਲੈ ਲਈ ਹੈ ਜੀ,
ਬੁੱਧੀਜੀਵੀਆਂ ਦੀ ਰਾਏ ਲਿੱਤੀ ਹੈ, ਪੱਤਰਕਾਰ ਵੀ
ਲੈਣੀ ਆ।
ਲਿਖਤੀ ਰੂਪ ਚ ਅਪੀਲ ਕੀਤੀ ਗਈ ਹੈ।
ਦੇਖੋ, ਅਸੀਂ ਤੇ ਲਿਖਤੀ ਰੂਪ ਚ ਦੇ ਕੇ ਚੱਲੇ ਹਾਂ। ਪਹਿਲਾਂ ਵੀ 31 ਅਗਸਤ ਨੂੰ ਜਿਸ ਦਿਨ 30 ਤਰੀਕ ਨੂੰ ਹੁਕਮਨਾਮਾ ਜਾਰੀ ਹੋਇਆ ਸੀ ਤੇ 31 ਨੂੰ ਲਿਖਤੀ ਰੂਪ ਚ ਹਾਜ਼ਰ ਹੋ ਕੇ ਉਸ ਦਿਨ ਵੀ ਲਿਖਤੀ ਦਿੱਤਾ ਸੀ। ਅੱਜ ਵੀ ਪੂਰਾ ਲਿਖਤੀ ਰੂਪ ਦੇ ਵਿੱਚ ਜੋਦੜੀ ਜਿਹੜੀ ਹੈ ਉਹ ਦੁਬਾਰਾ ਲਿਖਤੀ ਰੂਪ ਦੇ ਵਿੱਚ ਦਿੱਤੀ ਗਈ ਹੈ।
ਬਾਕੀ ਫੈਸਲਾ ਜਿਹੜਾ ਉਹ ਤਖਤ ਦੇ ਜਥੇਦਾਰ ਸਾਹਿਬਾਨ ਨੇ ਲੈਣਾ, ਇਸ ਕਰਕੇ ਬਾਕੀ ਤਾਂ ਤੁਹਾਨੂੰ ਉਹ ਦੱਸ ਸਕਦੇ ਆ। ਉਹ ਕੋਈ ਵੀ ਮੀਟਿੰਗ ਕਰਨੀ ਚਾਹਣ, ਇਹ ਉਹਨਾਂ ਦਾ ਅਧਿਕਾਰ ਖੇਤਰ ਹੈ, ਉਹਦੇ ਤੇ ਮੈਂ ਕਮੈਂਟ ਨਹੀਂ ਕਰਨੀ ਚਾਹੁੰਦਾ। ਪਰ ਸਾਡੀ ਤਾਂ ਇਹ ਜੋਦੜੀ ਹੈ ਕਿ 2.5 ਮਹੀਨੇ ਦਾ ਸਮਾਂ ਹੋ ਗਿਆ ਤੇ ਅਸੀਂ ਇਹ ਅਰਜ਼ੋਈ ਕਰਕੇ ਚੱਲੇ ਹਾਂ ਕਿ
ਬੀਤੇ ਕੱਲ ਪ੍ਰਧਾਨ ਸਾਹਿਬ ਨੇ ਵੀ ਕਿਹਾ ਕਿ ਜਦੋਂ ਸਰਕਾਰ ਸੀ ਉਦੋਂ ਸਾਰੇ ਮਲਾਈਆਂ ਖਾਂਦੇ ਰਹੇ, ਜਦੋਂ ਸਾਰੇ ਨਾਲ ਸੀ ਉਦੋਂ ਮਲਾਈਆਂ ਖਾਂਦੇ ਰਹੇ, ਹੁਣ ਸਰਕਾਰ ਨਹੀਂ ਹੈਗੀ ਤੁਹਾਨੂੰ ਸ਼ਿਕਾਇਤਾਂ ਦੇ ਰਹੇ ਆ, ਉਦੋਂ ਸਵਾਲ।
ਇਹ ਗੱਲ ਤਾਂ ਸਾਰੀ ਦੁਨੀਆ ਨੂੰ ਪਤਾ, ਇਸ ਗੱਲ ਦਾ ਜਵਾਬ ਤਾਂ ਉਹਨਾਂ ਭਰਾਵਾਂ ਕੋਲ ਵੀ ਹੈ ਨਹੀਂ ਕਿ ਇੰਨੀ ਦੇਰ ਬਾਅਦ ਤੁਸੀਂ ਕਿਉਂ ਜਾਗੇ। ਅਸੀਂ ਲਿਖਿਆ ਹੀ ਸੀ ਕਿ ਰਾਜਨੀਤੀ ਤੋਂ ਪ੍ਰੇਰਿਤ ਹੈ ਔਰ ਜਿਹੜੀ ਪੁਰਾਣਾ ਸਾਡੇ ਖਿਲਾਫ ਕੂੜ ਪ੍ਰਚਾਰ ਚੱਲਦਾ ਸੀ ਉਹਦਾ ਹੀ ਹਿੱਸਾ ਸੀ, ਕੋਈ ਨਵੀਂ ਗੱਲ ਤਾਂ ਉਹਨਾਂ ਨੇ ਨਹੀਂ ਲਿਖੀ। ਪਰ ਆਪ ਇਸ ਗੱਲ 'ਚ ਉਹਨਾਂ ਨੇ ਕਬੂਲਿਆ ਵੀ ਸੀ ਕਿ ਅਸੀਂ ਉਹਦੇ 'ਚ ਆਪ ਹੀ ਉਸ ਸਮੇਂ ਸਰਕਾਰ ਦੇ ਵਿੱਚ ਪਾਰਟੀ ਦੇ ਵਿੱਚ
ਉਹ ਚਾਹੁੰਦੇ ਨੇ
ਮੁਸ਼ਕਲ ਕੀ ਆ ਰਹੀ ਹੈ ਜੀ?
ਇਸ ਵੇਲੇ
ਫੈਸਲਾ ਬੁੱਧੀਜੀਵੀ ਬੁਲਾਏ।
ਜਥੇਦਾਰਾਂ ਦੇ ਦਬਾਅ ਬਣਾ ਰਹੇ ਜੀ।
ਬੜੀਆਂ ਵੱਡੀਆਂ ਚੁਣੌਤੀਆਂ ਨੇ ਜਿਹੜੀਆਂ ਇਸ ਵੇਲੇ ਪੰਥ ਦੇ ਸਾਹਮਣੇ ਵੀ, punjab ਦੇ ਸਾਹਮਣੇ।
ਜਥੇਦਾਰਾਂ ਤੇ ਦਬਾਅ ਬਣਾ ਰਹੇ ਜੀ ਸੁਧਾਰ ਲਹਿਰ ਵਾਲੇ।
ਮੁਸ਼ਕਲਾਂ ਨੇ ਤੁਹਾਡੇ ਸਾਹਮਣੇ। ਪਹਿਲਾਂ ਜਦੋਂ 4 election ਆਈਆਂ ਸੀ ਉਦੋਂ ਵੀ ਅਸੀਂ ਆ ਕੇ ਬੇਨਤੀ ਸਿੰਘ ਸਾਹਿਬਾਨ ਨੂੰ ਹੱਥ ਜੋੜ ਕੇ ਕੀਤੀ ਸੀ, ਪਰ ਉਦੋਂ ਇਜਾਜ਼ਤ ਪ੍ਰਧਾਨ ਸਾਹਿਬ ਨੂੰ ਚੋਣ ਲੜਨ ਦੀ, ਚੋਣ ਪ੍ਰਚਾਰ ਦੀ ਨਹੀਂ ਮਿਲੀ ਤੇ ਅਸੀਂ ਇਲੈਕਸ਼ਨਾਂ ਨਾਲ ਲੜਨ ਦਾ ਫੈਸਲਾ ਕਰ ਲਿਆ। ਹੁਣ ਹਾਈ ਕੋਰਟ ਦਾ ਫਿਰ ਆਦੇਸ਼ ਆ ਗਿਆ ਤੁਹਾਡੇ ਸਾਹਮਣੇ ਕਿ 2 ਹਫ਼ਤੇ ਦੇ ਵਿੱਚ, ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ 2 ਹਫ਼ਤੇ ਦੇ ਅੰਦਰ ਅੰਦਰ ਜਿਹੜੀਆਂ ਸਾਰੀਆਂ ਕਮੇਟੀਆਂ ਦੀਆਂ ਤੇ ਕਾਰਪੋਰੇਸ਼ਨਾਂ ਦੀਆਂ ਚੋਣਾਂ ਉਹ ਕਰਵਾਈਆਂ ਜਾਣੀਆਂ। ਇਸ ਕਰਕੇ ਉਹ ਵੀ ਹੁਣ ਕਿਸੇ ਵੇਲੇ ਵੀ ਇਲੈਕਸ਼ਨਾਂ ਅਨਾਉਂਸ ਹੋ ਸਕਦੀਆਂ। ਆ ਕਿਸਾਨੀ ਦਾ ਕਿੱਡਾ ਵੱਡਾ ਸੰਕਟ ਤੁਹਾਡੇ ਸਾਹਮਣੇ punjab ਦੇ ਵਿੱਚ ਆ ਕਿ ਪਹਿਲੀ ਵਾਰੀ ਹੈ ਕਿ ਕਿਸਾਨੀ ਇਸ ਹੱਦ ਤੱਕ ਜਿਹੜੀ ਆ ਉਹ ਰੁਲ ਗਈ ਆ। ਇਸੇ ਤਰ੍ਹਾਂ ਹੋਰ ਸਾਡੇ ਖੇਤਰੀ ਮੁੱਦੇ ਨੇ, ਯੂਨੀਵਰਸਿਟੀ ਦਾ ਮੁੱਦਾ ਕਿੱਡਾ ਵੱਡਾ ਸੀ ਜਿੱਥੇ ਜਿਹੜੀ punjab ਯੂਨੀਵਰਸਿਟੀ ਖੋਹਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਔਰ ਹੁਣ ਵੱਡੀ ਸਾਜ਼ਿਸ਼ ਫੇਰ ਤੈਅ ਹੋ ਗਈ ਕਿ ਚੰਡੀਗੜ੍ਹ ਦੇ ਵਿੱਚ ਹਰਿਆਣੇ ਨੂੰ ਜ਼ਮੀਨ ਵੱਖਰੀ ਵਿਧਾਨ ਸਭਾ ਦੇਣ ਵਾਸਤੇ ਉਹਦਾ ਵੀ ਰਾਹ ਫਿਰ ਦੁਬਾਰਾ ਪੱਧਰਾ ਕੀਤਾ ਜਾ ਰਿਹਾ। ਉਹ ਮੈਂ ਸਮਝਦਾ ਸਭ ਤੋਂ ਵੱਡੀ ਚੁਣੌਤੀ ਹੋਊਗੀ ਸਾਰੇ ਪੰਜਾਬੀਆਂ ਵਾਸਤੇ ਕਿ ਜਿਸ ਤਰੀਕੇ ਸਾਜ਼ਿਸ਼ ਤਹਿਤ ਚੰਡੀਗੜ੍ਹ ਜਿਹੜੀ ਰਾਜਧਾਨੀ punjab ਦੀ ਅੱਜ ਤੋਂ ਬਹੁਤ ਪਹਿਲਾਂ ਹੋਣੀ ਚਾਹੀਦੀ ਸੀ, ਜਿਸ ਤਰੀਕੇ ਦੁਬਾਰਾ ਉਹਦਾ ਕਬਜ਼ਾ ਹਰਿਆਣੇ ਦਾ ਕਰਾਇਆ ਜਾ ਰਿਹਾ, ਜੇ ਉਹ ਸਾਜ਼ਿਸ਼ ਕਾਮਯਾਬ ਹੋ ਗਈ ਤੇ ਫਿਰ ਤਾਂ ਮੈਂ ਸਮਝਦਾ ਸਾਰੇ punjab ਵਾਸਤੇ ਬੜੀ ਵੱਡੀ ਚਿੰਤਾ।
ਚੀਮਾ ਸਾਹਿਬ, ਅੱਜ ਸਿੰਘ ਸਾਹਿਬ ਮਿਲੇ ਜੀ?
ਸਿੰਘ ਸਾਹਿਬ ਮਿਲੇ ਅੰਦਰ?
ਸਿੰਘ ਸਾਹਿਬ ਮਿਲੇ ਚੀਮਾ ਸਾਹਿਬ ਅੱਜ?
ਸਿੰਘ ਸਾਹਿਬ ਨਹੀਂ ਮਿਲੇ। ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ, ਸਕੱਤਰੇਤ ਦੇ ਵਿੱਚ ਜਿਹੜੇ ਉਹਨਾਂ ਦੇ ਬਿਹਾਫ ਤੇ ਜਿਹੜੇ ਉਹਨਾਂ ਦੇ ਸਟਾਫ ਦੇ ਜਿਹੜੇ ਅਧਿਕਾਰੀ ਬੈਠੇ ਆ, ਉਹਨਾਂ ਨੂੰ ਨਮਰਤਾ ਨਾਲ ਦੇ ਦਿੱਤੀ ਹੈ, ਕਿਉਂਕਿ ਜਿਹੜੀ ਹੈ ਸਾਡਾ ਕੰਮ ਆਪਣੀ ਬੇਨਤੀ ਜਿਹੜਾ ਜਾਤੀ ਤੌਰ ਤੇ ਨਮਰਤਾ ਦੇ ਨਾਲ, ਹਲੀਮੀ ਦੇ ਨਾਲ, ਸਮਰਪਣ ਭਾਵਨਾ ਦੇ ਨਾਲ ਆਪ ਆ ਕੇ ਅਸੀਂ ਦੇਣੀ ਸੀ, ਇਸ ਕਰਕੇ ਦੇ ਦਿੱਤੀ।
ਚੋਣਾਂ ਦਾ ਹਵਾਲਾ ਦਿੱਤਾ ਗਿਆ ਜੀ ਵਿੱਚ?
ਕੋਈ ਗੱਲ ਨਹੀਂ, ਸਿੰਘ ਸਾਹਿਬ ਦਾ ਜਿਹੜਾ ਸਕੱਤਰੇਤ ਹੈ।
ਆਉਣ ਵਾਲੀਆਂ ਚੋਣਾਂ
ਦਾ ਹਵਾਲਾ ਕੀਤਾ ਗਿਆ ਚੀਮਾ ਸਾਹਿਬ, ਚੋਣਾਂ ਦਾ ਹਵਾਲਾ ਦਿੱਤਾ ਗਿਆ ਵਿੱਚ?
ਚਲੋ, ਇਹ ਤਾਂ ਸਾਰੀ ਦੁਨੀਆ ਹੀ ਕਹਿ ਰਹੀ ਹੈ ਕਿ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ punjab ਦੀ ਖੇਤਰੀ ਪਾਰਟੀ ਹੈ ਔਰ punjab ਵਾਸਤੇ, ਪੰਜਾਬੀ ਵਾਸਤੇ, ਪੰਜਾਬੀਅਤ ਵਾਸਤੇ, ਸਿੱਖ ਪੰਥ ਵਾਸਤੇ ਜੋ ਦੇਣ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਉਹਨੂੰ ਝੁਠਲਾਇਆ ਨਹੀਂ ਜਾ ਸਕਦਾ। ਚੰਗੀ ਗੱਲ ਹੈ ਅੱਜ ਸਾਰੇ ਯਾਦ ਕਰਨ ਲੱਗੇ ਆ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸ਼ਾਨਾ ਮੱਤਾ ਇਤਿਹਾਸ ਹੈ। ਇਸ ਕਰਕੇ ਅਸੀਂ ਜਿਹੜੀ ਹੈ ਤਾਂ ਹੀ ਬੇਨਤੀ ਕੀਤੀ ਹੈ ਸਿੰਘ ਸਾਹਿਬ ਨੂੰ ਕਿ ਹੁਣ 2.5 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਕਿਰਪਾ ਕਰੋ ਤੇ ਛੇਤੀ ਮੀਟਿੰਗ ਕਾਲ ਕਰਕੇ ਤੇ ਜਿਹੜਾ ਉਹ ਜਿਹੜੀ ਹੈ ਜੋ ਹੁਕਮ।
ਚੀਮਾ ਸਾਹਿਬ, ਕੀ ਸਮਝਦੇ ਦੇਰੀ ਹੋ ਰਹੀ ਹੈ?
ਕੋਈ ਵੀ ਸੁਖਬੀਰ ਬਾਦਲ ਜੀ ਨੇ ਕੋਈ ਕੱਲਿਆਂ ਨਹੀਂ ਲਿਆ ਜੀ, ਨਾਲ ਕੋਈ ਸਾਰਾ ਜੁੜ ਰਹੀਆਂ ਨੇ, ਸਾਥੀ ਰਹੇ ਨੇ ਸੁਖਬੀਰ ਬਾਦਲ ਦੇ ਨਾਲ ਫੈਸਲਾ ਲੈਣ ਲਵੇ, ਜਿਹੜੇ ਫੈਸਲੇ ਲੈਂਦੇ ਰਹੇ ਨੇ।
ਨਾਲ
ਉਹ ਤਾਂ ਤੁਸੀਂ ਸਾਰੇ ਦੇਖੋ ਸੀਨੀਅਰ ਜਰਨਲਿਸਟ ਹੋ, ਤੁਹਾਡੇ ਚੋਂ ਸਾਰੇ ਹਕੀਕਤ ਤੋਂ ਵਾਕਿਫ ਨੇ।
ਕੋਈ ਨਹੀਂ ਹੋਣਾ ਉਹਦੇ।
ਇਹ ਤਾਂ ਆਮ ਜਨਤਾ ਵੀ punjab ਦੀ ਇਸ ਹਕੀਕਤ ਤੋਂ ਵਾਕਿਫ ਹੈ ਕਿ ਜਿਹੜੇ ਸਾਡੇ ਸਾਥੀ ਆਏ ਸੀ, ਉਹ ਬੜੇ ਵੱਡੇ ਆਨੰਦ ਸਰਕਾਰਾਂ ਦੇ ਵਿੱਚ, ਪਾਰਟੀ ਦੇ ਵਿੱਚ ਬੜੇ ਮਾਣ ਉਹਨਾਂ ਨੇ ਹਾਸਲ ਕੀਤੇ ਆ। ਇਸ ਕਰਕੇ ਹੁਣ ਕਿਉਂ ਆ ਗਏ ਜਦੋਂ ਕਿ ਇਸ ਵੇਲੇ ਪਾਰਟੀ ਆਪੋਜੀਸ਼ਨ 'ਚ ਹੈ, ਇਹ ਤਾਂ ਉਹਨਾਂ ਨੂੰ ਪੁੱਛੋ। ਪਰ ਇਸ ਤਰ੍ਹਾਂ ਦੀਆਂ ਰਾਜਨੀਤੀ ਜਿਸ ਤਰ੍ਹਾਂ ਦੀ ਉਹਨਾਂ ਨੇ ਕੀਤੀ ਹੈ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ ਸੀ। ਪਰ ਕਿਉਂਕਿ ਮਸਲਾ ਸ਼੍ਰੀ ਅਕਾਲ ਤਖਤ ਸੇ ਆਇਆ, ਇਸ ਕਰਕੇ ਅਸੀਂ ਸਮਰਪਿਤ ਹੋ ਕੇ ਬਿਨਾਂ ਕਿਸੇ ਜਿਹੜੀ ਹੈ ਗੱਲ ਦੀ ਤਹਿ ਦੇ ਵਿੱਚ ਗਿਆ, ਜੋ ਇੱਕ ਗੁਰਸਿੱਖ ਦਾ ਫਰਜ਼ ਬਣਦਾ ਕਿ ਬਿਨਾਂ ਕਿਸੇ ਦਲੀਲ ਦੇ, ਬਿਨਾਂ ਕਿਸੇ ਤਰਕ ਦੇ ਇੱਕ ਜ਼ਿੰਮੇਵਾਰੀ ਆਪਣੀ ਝੋਲੀ 'ਚ ਪਾਈ ਹੈ। ਇਸ ਕਰਕੇ ਅਸੀਂ
ਕੀ ਲੱਗਦਾ punjab ਨੂੰ ਇੱਥੇ ਅਕਾਲੀਆਂ ਦੀ ਲੋੜ ਹੈਗੀ ਜੀ?
ਅਕਾਲੀ ਦਲ ਨੂੰ ਲੋੜ ਹੈਗੀ ਹੈ ਜੀ punjab ਨੂੰ।
ਅਕਾਲੀ ਦਲ ਦਾ ਬੱਚਾ ਬੱਚਾ punjab ਦਾ ਕਹਿੰਦਾ ਕਿ ਅਕਾਲੀ ਦਲ ਦੀ ਲੋੜ ਹੈ। ਤੁਸੀਂ ਆਪ ਕਹਿੰਦੇ ਹੋ, ਸਾਡੇ ਵਿਰੋਧੀ ਵੀ ਕਹਿੰਦੇ। ਮਿਹਰਬਾਨੀ।
ਬਿਲਕੁਲ ਜੀ।